ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਸਿੱਖ ਭਾਈ ਕੀਰਤਨੀਆ, ਜੋ ਗੁਰੂ ਘਰ ਦੇ ਵਿੱਚ ਚੌਰਦਾਰ ਸੀ, ਚੌਰ ਦੀ ਸੇਵਾ ਕਰਦਾ ਸੀ, ਉਸ ਦਾ ਪਿਤਾ ਭਾਈ ਗੁਰਦਾਸ ਮਰਨ ਤੋਂ ਬਾਅਦ ਰਿੱਛ ਦੀ ਜੂਨ ਦੇ ਵਿੱਚ ਪਿਆ। ਕਿਉਂ ਪਿਆ ਅਤੇ ਗੁਰੂ ਸਾਹਿਬ ਜੀ ਨੇ ਕਿਸ ਤਰ੍ਹਾਂ ਉਸ ਦਾ ਉਧਾਰ ਕੀਤਾ, ਆਓ ਇਹ ਇਤਿਹਾਸ ਆਪਾਂ ਸਰਵਣ ਕਰੀਏ। ਉੱਦਾਂ ਆਪਾਂ ਇਹ ਗੱਲ ਜਾਣਦੇ ਹਾਂ ਕਿ ਜੋ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦਾ ਹੈ, ਬਾਣੀ ਪੜ੍ਹਦਾ ਹੈ, ਬਾਣੀ ਸੁਣਦਾ ਹੈ, ਉਸ ਦਾ ਇਹਨਾਂ ਜੂਨਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਪਰ ਐਸਾ ਕੀ ਕਾਰਨ ਹੋਇਆ ਕਿ ਭਾਈ ਗੁਰਦਾਸ ਸੇਵਾ ਵੀ ਕਰਦਾ ਸੀ, ਫਿਰ ਵੀ ਉਸ ਨੂੰ ਰਿੱਛ ਦੀ ਜੂਨੀ ਮਿਲੀ ਹੈ? ਸੋ ਆਓ ਪਾਵਨ ਇਤਿਹਾਸ ਨਾਲ ਜੁੜੀਏ। ਸਾਧ ਸੰਗਤ ਜੀਓ, ਇੱਕ ਵਾਰ ਕੀ ਹੋਇਆ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਹੈ। ਗੁਰੂ ਕੀਆਂ ਸੰਗਤਾਂ ਦੂਰ ਨੇੜੇ ਤੋਂ ਆ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੇ ਵਿੱਚ ਸਤਿਗੁਰਾਂ ਦੇ ਬਚਨ ਸੁਣ ਰਹੀਆਂ ਹਨ। ਇਸੇ ਤਰ੍ਹਾਂ ਹੋਰ ਸਿੱਖ ਗੁਰੂ ਘਰ ਦੀਆਂ ਸੇਵਾਵਾਂ ਕਰ ਰਹੇ ਨੇ। ਗੁਰੂ ਸਾਹਿਬ ਜੀ ਮਹਾਰਾਜ ਸਾਰਿਆਂ ਨੂੰ ਜਿੱਥੇ ਪਾਵਨ ਬਾਣੀ ਦੇ ਬਚਨ ਦੱਸ ਰਹੇ ਨੇ, ਉੱਥੇ ਦਰਸ਼ਨ ਦਿਦਾਰੇ ਬਖਸ਼ ਕੇ ਨਿਹਾਲ ਕਰ ਰਹੇ ਨੇ। ਸੋ ਗੁਰੂ ਘਰ ਦਾ ਸੇਵਾਦਾਰ ਭਾਈ ਕੀਰਤਨੀਆ, ਜੋ ਉਸ ਵੇਲੇ ਗੁਰੂ ਘਰ ਦੇ ਵਿੱਚ ਚੌਰਦਾਰ ਸੀ, ਚੌਰ ਦੀ ਸੇਵਾ ਨਿਭਾ ਰਿਹਾ ਹੈ। ਵੇਖਦਿਆਂ ਵੇਖਦਿਆਂ ਕੀ ਹੋਇਆ ਕਿ ਉੱਥੇ ਇੱਕ ਕਲੰਦਰ ਆਇਆ, ਜਿਸ ਕਲੰਦਰ ਨੇ ਆਪਣੀ ਕੈਦ ਦੇ ਵਿੱਚ ਇੱਕ ਰਿੱਛ ਰੱਖਿਆ ਹੋਇਆ ਸੀ। ਉਹ ਰਿੱਛ ਲੈ ਕੇ ਨਗਰ ਦੇ ਵਿੱਚ ਫਿਰ ਰਿਹਾ ਸੀ। ਜਿੱਥੇ ਵੀ ਉਹ ਜਾਵੇ, ਉਹ ਲੋਕਾਂ ਨੂੰ ਆਪਣਾ ਰਿੱਛ ਜਦੋਂ ਪਿੰਜਰੇ ਦੇ ਵਿੱਚੋਂ ਕੱਢ ਕੇ ਤਮਾਸ਼ੇ ਵਿਖਾਵੇ ਤੇ ਲੋਕ ਬੜੇ ਖੁਸ਼ ਹੋਣ, ਬਦਲੇ ਦੇ ਵਿੱਚ ਉਸ ਨੂੰ ਕੁਝ ਨਾ ਕੁਝ ਦੇਣ। ਇਸ ਤਰ੍ਹਾਂ ਉਸ ਰਿੱਛ ਨੂੰ ਆਪਣੇ ਕਾਬੂ ਦੇ ਵਿੱਚ ਕਰਕੇ ਉਸ ਕਲੰਦਰ ਨੇ ਆਪਣੀ ਕਮਾਈ ਦਾ ਸਾਧਨ ਬਣਾਇਆ ਹੋਇਆ ਸੀ। ਹੁਣ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਏਡਾ ਵੱਡਾ ਇਕੱਠ ਵੇਖਿਆ ਨਾ, ਤਾਂ ਉਹ ਕਲੰਦਰ ਉਹ ਉਸ ਰਿੱਛ ਨੂੰ ਲੈ ਕੇ ਉੱਥੇ ਆ ਪਹੁੰਚਿਆ ਕਿ ਸ਼ਾਇਦ ਇੱਥੇ ਵੀ ਲੋਕ ਮੇਰੇ ਰਿੱਛ ਦੇ ਤਮਾਸ਼ੇ ਵੇਖਣਗੇ, ਬਦਲੇ ਦੇ ਵਿੱਚ ਮੈਨੂੰ ਧਨ ਮਿਲੇਗਾ। ਸੋ ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਰੂਹਾਨੀ ਉਪਦੇਸ਼ ਦਿੰਦੇ ਸਨ, ਉੱਥੇ ਅੱਜ ਸੰਗਤ ਵੀ ਹੈਰਾਨ ਹੋ ਗਈ ਕਿ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲੋਂ ਜਦੋਂ ਉਸ ਕਲੰਦਰ ਨੇ ਆਗਿਆ ਮੰਗੀ ਨਾ ਕਿ ਸਤਿਗੁਰੂ ਜੀ ਮੈਨੂੰ ਇਹ ਰਿੱਛ ਦੇ ਤਮਾਸ਼ੇ ਵਿਖਾਲਣ ਦੀ ਆਗਿਆ ਦਿਓ, ਤਾਂ ਗੁਰੂ ਸਾਹਿਬ ਜੀ ਮਹਾਰਾਜ ਉਸੇ ਵੇਲੇ ਮੰਨ ਗਏ। ਮਹਾਰਾਜ ਆਖਣ ਲੱਗੇ, ਠੀਕ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਤੇ ਅੱਗੇ ਐਸੇ ਕਾਰਨਾਮਿਆਂ ਤੋਂ ਸੰਗਤਾਂ ਨੂੰ ਰੋਕ ਕੇ ਆਖਦੇ ਸਨ ਕਿ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ, ਬਾਣੀ ਪੜ੍ਹਨੀ ਚਾਹੀਦੀ ਆ, ਸੇਵਾ ਸਿਮਰਨ ਵਾਲੇ ਪਾਸੇ ਲੱਗਣਾ ਚਾਹੀਦਾ। ਅੱਜ ਲੋਕ ਪਹਿਲਾਂ ਤੇ ਹੈਰਾਨ ਹੋਏ ਕਿ ਸਤਿਗੁਰਾਂ ਨੇ ਇਸ ਕਲੰਦਰ ਨੂੰ ਇਸ ਤਰ੍ਹਾਂ ਸੰਗਤ ਨੂੰ ਤਮਾਸ਼ੇ ਵਿਖਾਲਣ ਦੀ ਆਗਿਆ ਕਿਉਂ ਦਿੱਤੀ ਆ। ਪਰ ਸਾਧ ਸੰਗਤ ਜੀਓ, ਲੋਕ ਇਸ ਗੱਲ ਤੋਂ ਅਣਜਾਣ ਨੇ ਕਿ ਗੁਰੂ ਦੀਆਂ ਤੇ ਗੁਰੂ ਹੀ ਜਾਣਦਾ ਹੈ, ਇੱਕ ਗੁਰੂ ਹੀ ਹੈ। ਜੇਕਰ ਗੁਰੂ ਦਾ ਸਿੱਖ ਆਪਣੀ ਕੀਤੀ ਹੋਈ ਗਲਤੀ ਦੇ ਕਰਕੇ ਕਿਸੇ ਚੱਕਰ ਦੇ ਵਿੱਚ ਚੁਰਾਸੀ ਲੱਖ ਜੂਨ ਦੇ ਵਿੱਚ ਵੀ ਚਲਿਆ ਜਾਵੇ ਤਾਂ ਸਤਿਗੁਰੂ ਜੀ ਉਸ ਸਿੱਖ ਨੂੰ ਬਾਹੋਂ ਫੜ ਕੇ ਕੱਢਣ ਦੀ ਸਮਰੱਥਾ ਰੱਖਦੇ ਨੇ। ਸੋ ਗੁਰੂ ਦੀ ਜੋ ਮਿਹਰ ਦੀ ਨਿਗਾਹ ਸੀ ਉਹ ਉਸ ਰਿੱਛ ਦੇ ਉੱਤੇ ਪੈ ਚੁੱਕੀ ਸੀ ਜੋ ਉਸ ਕਲੰਦਰ ਦੇ ਕੋਲ ਸੀ। ਹੁਣ ਕਲੰਦਰ ਨੇ ਗੁਰੂ ਸਾਹਿਬ ਜੀ ਪਾਸੋਂ ਆਗਿਆ ਲੈ ਲਈ। ਉਹ ਕਲੰਦਰ ਆਪਣਾ ਰਿੱਛ ਜਦੋਂ ਸਾਰਿਆਂ ਲੋਕਾਂ ਨੂੰ ਵਿਖਾਲਣ ਵਾਸਤੇ ਪਿੰਜਰੇ ਦੇ ਵਿੱਚ ਜੋ ਬੰਦ ਸੀ ਲੈ ਆਇਆ ਤੇ ਚਾਰ ਚਫੇਰੇ ਉਸ ਦੇ ਇਕੱਠ ਸਾਰਿਆਂ ਲੋਕਾਂ ਦਾ ਹੋ ਗਿਆ। ਉਸ ਵੇਲੇ ਉਸ ਕਲੰਦਰ ਨੇ ਆਪਣਾ ਪਿੰਜਰਾ ਖੋਲ੍ਹਿਆ। ਆਪਣਾ ਪਿੰਜਰਾ ਖੋਲ੍ਹ ਕੇ ਜਿਸ ਤਰ੍ਹਾਂ ਅੱਗੇ ਉਹ ਲੋਕਾਂ ਨੂੰ ਤਮਾਸ਼ੇ ਵਿਖਾਲਦਾ ਸੀ, ਕਦੇ ਉਹ ਰਿੱਛ ਦੇ ਨਾਲ ਘੁਲੇ, ਕਦੇ ਰਿੱਛ ਨੂੰ ਢਾਹ ਲਵੇ, ਕਦੇ ਰਿੱਛ ਉਸ ਨੂੰ ਢਾਹ ਲਵੇ, ਕਦੇ ਜਿੱਦਾਂ ਦੀਆਂ ਉਹ ਹਰਕਤਾਂ ਰਿੱਛ ਨੂੰ ਕਰਨ ਵਾਸਤੇ ਆਖੇ, ਰਿੱਛ ਉੱਦਾਂ ਦੀਆਂ ਹਰਕਤਾਂ ਕਰੇ। ਜਦੋਂ ਇਹ ਸਾਰਾ ਤਮਾਸ਼ਾ ਲੋਕ ਵੇਖ ਰਹੇ ਸਨ ਨਾ, ਤਾਂ ਭਾਈ ਗੁਰਦਾਸ ਜੀ ਦਾ ਜੋ ਬੇਟਾ ਭਾਈ ਕੀਰਤਨੀਆ, ਉਹ ਗੁਰੂ ਸਾਹਿਬ ਜੀ ਦਾ ਚੌਰਦਾਰ ਚੌਰ ਦੀ ਸੇਵਾ ਨਿਭਾ ਰਿਹਾ ਸੀ। ਉਹ ਇਹ ਸਾਰਾ ਕੁਝ ਵੇਖ ਕੇ ਬੜਾ ਖਿੜਖਿੜਾ ਕੇ ਹੱਸਿਆ, ਬੜਾ ਖੁਸ਼ ਹੋ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉਸ ਭਾਈ ਕੀਰਤਨੀਏ ਵੱਲ ਵੇਖਦੇ ਨੇ। ਜਦੋਂ ਫੇਰ ਉਹ ਭਾਈ ਕੀਰਤਨੀਆ ਦੁਬਾਰਾ ਖਿੜਖਿੜਾ ਕੇ ਹੱਸਿਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਭਾਈ ਕੀਰਤਨੀਆ ਬਹੁਤਾ ਖੁਸ਼ ਨਾ ਹੋ, ਤੈਨੂੰ ਨਹੀਂ ਪਤਾ ਇਹ ਰਿੱਛ ਹੈ ਕੌਣ। ਤੇ ਭਾਈ ਕੀਰਤਨੀਆ ਆਖਣ ਲੱਗਾ, ਮਹਾਰਾਜ ਕੌਣ ਹੈ ਮੈਨੂੰ ਕੀ ਪਤਾ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਇਹ ਜੋ ਰਿੱਛ ਨੱਚ ਰਿਹਾ ਨਾ, ਤੂੰ ਵੇਖ ਕੇ ਬੜਾ ਖੁਸ਼ ਹੋ ਰਿਹਾ, ਇਹ ਤੇਰਾ ਪਿਤਾ ਹੈ ਜੋ ਰਿੱਛ ਦੀ ਜੂਨ ਦੇ ਵਿੱਚ ਪਿਆ ਹੈ। ਉਸ ਵੇਲੇ ਭਾਈ ਕੀਰਤਨੀਆ ਇੱਕ ਤੇ ਉਦਾਸ ਵੀ ਹੋਇਆ, ਇੱਕ ਭਾਈ ਗੁਰਦਾਸ ਦੇ ਜਦੋਂ ਰਿੱਛ ਬਣਨ ਦੀ ਗੱਲ ਸੁਣੀ ਨਾ, ਭਾਈ ਕੀਰਤਨੀਏ ਦੇ ਪਿਤਾ ਦਾ ਨਾਮ ਭਾਈ ਭਾਈ ਗੁਰਦਾਸ ਸੀ, ਉਹ ਸੋਚਣ ਲੱਗਾ ਕਿ ਇੱਦਾਂ ਤੇ ਮੇਰਾ ਪਿਤਾ ਗੁਰੂ ਘਰ ਦੀ ਸੇਵਾ ਕਰਦਾ ਕਰਦਾ ਰਿੱਛ ਬਣ ਗਿਆ ਤੇ ਸਾਡਾ ਕੀ ਬਣੇਗਾ, ਕਰ ਤੇ ਆਪਾਂ ਵੀ ਗੁਰੂ ਘਰ ਦੇ ਵਿੱਚ ਸੇਵਾ ਰਹੇ ਹਾਂ। ਤਾਂ ਉਸ ਵੇਲੇ ਭਾਈ ਕੀਰਤਨੀਏ ਨੇ ਪਰੇਸ਼ਾਨ ਹੋ ਕੇ ਬੇਨਤੀ ਕੀਤੀ ਗੁਰੂ ਚਰਨਾਂ ਵਿੱਚ, ਸਤਿਗੁਰੂ ਜੀ ਮੇਰਾ ਪਿਤਾ ਤੇ ਆਪ ਜੀ ਦੇ ਦਰਬਾਰ ਦੇ ਵਿੱਚ ਸੇਵਾ ਕਰਿਆ ਕਰਦਾ ਸੀ, ਫਿਰ ਇਸ ਨੂੰ ਇਹ ਰਿੱਛ ਦੀ ਜੂਨ ਕਿਉਂ ਮਿਲੀ ਹੈ? ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਕਿ ਆਪਾਂ ਦੀ ਨਿਗਾਹ ਇਸ ਦੇ ਉੱਪਰ ਪੈ ਗਈ ਏ, ਇਸ ਦਾ ਆਪਾਂ ਹੁਣ ਉਧਾਰ ਕਰ ਦੇਣਾ ਹੈ। ਹਾਂ, ਦੱਸ ਦਈਏ ਕਿ ਇਸ ਨੂੰ ਰਿੱਛ ਦੀ ਜੂਨ ਕਿਉਂ ਮਿਲੀ ਹੈ। ਸੋ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਮਹਾਰਾਜ ਹੁਣ ਭਾਈ ਕੀਰਤਨੀਏ ਨੂੰ ਬਾਕੀ ਸੰਗਤ ਨੂੰ ਦੱਸਣ ਲੱਗੇ ਨੇ, ਆਖਣ ਲੱਗੇ, ਹੋਇਆ ਇਸ ਤਰ੍ਹਾਂ ਕਿ ਤੇਰਾ ਪਿਤਾ ਗੁਰੂ ਘਰ ਦੇ ਵਿੱਚ ਸੇਵਾ ਕਰਿਆ ਕਰਦਾ ਸੀ। ਇੱਕ ਦਿਨ ਐਸਾ ਹੋਇਆ ਕਿ ਦੀਵਾਨ ਸਜੇ ਹੋਏ ਨੇ, ਸਜੇ ਹੋਏ ਦੀਵਾਨਾਂ ਦੇ ਵਿੱਚ ਜੋ ਗੁਰਮਤਿ ਦਾ ਪ੍ਰਚਾਰ ਕਥਾ ਚੱਲ ਰਹੀ ਸੀ, ਜਿਸ ਵੇਲੇ ਉਸ ਦੀ ਸਮਾਪਤੀ ਹੋਈ ਹੈ, ਜੋ ਗੁਰੂ ਘਰ ਦੀ ਮਰਿਆਦਾ ਹੈ ਕਿ ਸਮਾਪਤੀ ਵੇਲੇ ਅਰਦਾਸ ਬੇਨਤੀ ਹੁੰਦੀ ਹੈ, ਕੜਾਹ ਪ੍ਰਸਾਦ ਦੀ ਦੇਗ ਨੂੰ ਭੋਗ ਲੱਗਦੇ ਨੇ, ਸੰਗਤਾਂ ਦੇ ਵਿੱਚ ਕੜਾਹ ਪ੍ਰਸਾਦ ਵਰਤਾਇਆ ਜਾਂਦਾ ਹੈ। ਉਸ ਵੇਲੇ ਤੇਰੇ ਪਿਤਾ ਨੇ ਕੜਾਹ ਪ੍ਰਸਾਦ ਦੀ ਦੇਗ ਵਰਤਾਉਣ ਦੀ ਸੇਵਾ ਲਈ, ਕੜਾਹ ਪ੍ਰਸਾਦ ਦੀ ਦੇਗ ਸੰਗਤਾਂ ਦੇ ਵਿੱਚ ਤੇਰਾ ਪਿਤਾ ਵਰਤਾ ਰਿਹਾ ਸੀ। ਤੇ ਹੋਇਆ ਕੀ ਕਿ ਇੱਕ ਸਿੱਖ ਜਿਸ ਨੇ ਤੁਰਿਆਂ ਤੁਰਿਆਂ ਆਉਂਦਿਆਂ ਵੇਖਿਆ, ਜੋ ਸਿੱਖ ਗੱਡੇ ਦੇ ਉੱਤੇ ਆਪਣਾ ਸਮਾਨ ਲੱਦ ਕੇ ਆਪਣੇ ਘਰ ਨੂੰ ਲੈ ਕੇ ਜਾ ਰਿਹਾ ਸੀ, ਉਸ ਗੱਡੇ ਦੇ ਅੱਗੇ ਉਸ ਨੇ ਪਸ਼ੂ ਜੋਇਆ ਹੋਇਆ ਸੀ। ਸੋ ਉਸ ਨੇ ਵੇਖਿਆ ਕਿ ਗੁਰੂ ਘਰ ਦੀ ਦੇਗ ਵਰਤ ਰਹੀ ਹੈ। ਗੁਰੂ ਘਰ ਦੀ ਦੇਗ ਦੇ ਵਿੱਚ ਵੀ ਬਰਕਤ ਬਹੁਤ ਹੁੰਦੀ ਹੈ। ਜੇ ਕੋਈ ਸ਼ਰਧਾ ਪਿਆਰ ਭਾਵਨਾ ਨਾਲ ਦੇਗ ਲੈ ਲਵੇ ਤਾਂ ਇਹ ਵੀ ਸਤਿਗੁਰਾਂ ਦਾ ਛਤੀ ਪ੍ਰਸਾਦ ਹੁੰਦਾ ਹੈ, ਸਾਰੇ ਰੋਗ ਕੱਟੇ ਜਾਂਦੇ ਨੇ। ਅੱਜ ਆਪਾਂ ਦੇਗ ਲੈਣ ਤੋਂ ਵੀ ਗੁਰੇਜ਼ ਕਰ ਜਾਂਦੇ, ਆਖਦੇ ਸਾਨੂੰ ਮਿੱਠਾ ਮਨਾ, ਆਪਾਂ ਦੇਗ ਨਹੀਂ ਲੈਣੀ। ਨਹੀਂ ਭਾਈ, ਜੇ ਤੇਰਾ ਰੋਗ ਦੇਗ ਲੈਣ ਦੇ ਨਾਲ ਨਾ ਕੱਟਿਆ ਗਿਆ ਤੇ ਦੁਨੀਆ ਦੀ ਕੋਈ ਦਵਾਈ ਤੇਰਾ ਰੋਗ ਨਹੀਂ ਦੂਰ ਕਰ ਸਕਦੀ। ਦੇਗ ਲੈਣ ਦੇ ਨਾਲ ਰੋਗੀ ਨਹੀਂ ਹੋਈਦਾ, ਰੋਗ ਕੱਟੇ ਜਾਂਦੇ ਨੇ। ਇਹ ਦੇਗ ਨਹੀਂ, ਗੁਰੂ ਦਾ ਪ੍ਰਸਾਦ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਸੋ ਇਹਨਾਂ ਗੱਲਾਂ ਤੋਂ ਉਹ ਸਿੱਖ ਜਾਣੂ ਸੀ ਜੋ ਗੱਡੇ ਤੇ ਆ ਰਿਹਾ ਸੀ। ਉਹਨੇ ਵੇਖਿਆ ਕਿ ਮੇਰੇ ਇਹ ਤੇ ਚੰਗੇ ਭਾਗ ਹੋਏ ਨਾ ਕਿ ਮੈਂ ਲੰਘ ਰਿਹਾ ਤੇ ਦੇਗ ਵਰਤ ਰਹੀ ਹੈ, ਚਲੋ ਸਤ ਸੰਗਤ ਦੇ ਵਿੱਚ ਤੇ ਹਾਜ਼ਰੀ ਨਹੀਂ ਭਰੀ, ਜਾਂਦੇ ਜਾਂਦੇ ਗੁਰੂ ਦੀ ਦੇਗ ਹੀ ਲੈ ਚੱਲੀਏ। ਉਹ ਆਪਣੇ ਗੱਡੇ ਤੋਂ ਉਤਰਿਆ ਤੇ ਦੇਗ ਲੈਣ ਵਾਸਤੇ ਆਇਆ। ਸੋ ਤੁਸੀਂ ਜਾਣਦੇ ਜੇ ਕਿ ਜਦੋਂ ਪਸ਼ੂ ਕੋਈ ਗੱਡੇ ਦੇ ਅੱਗੇ ਜੋਇਆ ਹੋਵੇ ਨਾ, ਤੇ ਜਿਹੜਾ ਰੋਜ਼ ਰਸਤੇ ਤੇ ਆਉਣ ਜਾਣ ਵਾਲਾ ਹੋਵੇ, ਉਹ ਆਪਣੇ ਆਪ ਹੀ ਆਪਣੀ ਮੰਜ਼ਿਲ ਦੇ ਵੱਲ ਤੁਰਿਆ ਜਾਂਦਾ ਹੈ। ਸੋ ਇਸ ਤਰ੍ਹਾਂ ਉਹ ਗੁਰੂ ਦਾ ਸਿੱਖ ਗੱਡੇ ਤੋਂ ਉਤਰ ਆਇਆ ਤੇ ਗੱਡਾ ਹੌਲੀ ਹੌਲੀ ਅੱਗੇ ਤੁਰਦਾ ਗਿਆ। ਹੁਣ ਉਸ ਨੂੰ ਇਹ ਸੀ ਕਿ ਮੈਂ ਛੇਤੀ ਛੇਤੀ ਦੇਗ ਲੈ ਲਵਾਂ ਤੇ ਫੇਰ ਮੈਂ ਆਪਣੇ ਗੱਡੇ ਤੇ ਫੇਰ ਜਾ ਕੇ ਬੈਠ ਜਾਵਾਂ, ਕਿਉਂਕਿ ਪਸ਼ੂ ਤੇ ਪਸ਼ੂ ਹੈ ਨਾ, ਰਸਤੇ ਦੇ ਵਿੱਚ ਕੋਈ ਨੁਕਸਾਨ ਵੀ ਹੋ ਸਕਦਾ, ਕੋਈ ਵਾਧਾ ਘਾਟਾ ਵੀ ਹੋ ਸਕਦਾ ਸੀ। ਇਸ ਕਰਕੇ ਉਸ ਗੁਰੂ ਦੇ ਸਿੱਖ ਨੇ ਕੜਾਹ ਪ੍ਰਸਾਦ ਦੀ ਦੇਗ ਲੈਣ ਵਾਸਤੇ ਸੰਗਤ ਦੇ ਵਿੱਚ ਆਉਣਾ ਕੀਤਾ। ਹੁਣ ਜੋ ਤੇਰਾ ਪਿਤਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਕੀਰਤਨੀਏ ਨੂੰ ਦੱਸ ਰਹੇ ਨੇ, ਦੇਗ ਵਰਤਾ ਰਿਹਾ ਸੀ, ਉਹ ਅਜੇ ਅੱਗੇ ਸੀ ਤੇ ਉਹ ਸਿੱਖ ਬਹੁਤ ਪਿੱਛੇ ਖਲੋਤਾ ਹੋਇਆ ਸੀ। ਹੁਣ ਜੇ ਉਥੋਂ ਤੱਕ ਤੇਰਾ ਪਿਤਾ ਦੇਗ ਵਰਤਾਉਂਦਾ ਵਰਤਾਉਂਦਾ ਜਾਂਦਾ ਤੇ ਸਮਾਂ ਲੱਗ ਜਾਣਾ ਸੀ, ਗੱਡਾ ਉਸ ਦਾ ਬਹੁਤ ਅੱਗੇ ਨਿਕਲ ਜਾਣਾ ਸੀ। ਇਸ ਕਰਕੇ ਉਹ ਸੰਗਤ ਵਿੱਚ ਬੈਠਾ ਨਾ, ਉਹ ਜਿੱਧਰਲੇ ਪਾਸੇ ਵੀ ਤੇਰਾ ਪਿਤਾ ਭਾਵ ਕਿ ਭਾਈ ਗੁਰਦਾਸ ਜਾਵੇ, ਉਧਰ ਹੀ ਇੰਝ ਬੁੱਕ ਕਰਕੇ ਉਹ ਅੱਗੇ ਕੜਾਹ ਪ੍ਰਸਾਦ ਦੀ ਦੇਗ ਲੈਣ ਵਾਸਤੇ ਆ ਜਾਵੇ। ਸੋ ਜਦੋਂ ਉਹ ਦੋ ਤਿੰਨ ਵਾਰ ਏਦਾਂ ਅੱਗੇ ਹੋਇਆ ਨਾ, ਤੇ ਤੇਰੇ ਪਿਤਾ ਨੇ ਮੁਖ ਤੋਂ ਇਹ ਬਚਨ ਬੋਲ ਦਿੱਤਾ ਕਿ ਜਰਾ ਠਹਿਰ ਜਾ, ਤੈਨੂੰ ਬੜੀ ਕਾਹਲੀ ਪਈ ਆ, ਐਵੇਂ ਰਿੱਛਾਂ ਵਾਂਗੂ ਭੁੜਕੀ ਜਾਨਾ। ਸੋ ਉਸ ਵੇਲੇ ਭਾਵੇਂ ਉਹ ਸੰਗਤ ਵਿੱਚ ਨਹੀਂ ਸੀ ਆਇਆ, ਉਸ ਦੀ ਰਸਨਾ ਦੇ ਉੱਤੇ ਵਾਹਿਗੁਰੂ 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 ਇਹ ਜਾਪ ਚੱਲ ਰਿਹਾ ਸੀ। ਸੋ ਸੁਭਾਵਿਕ ਹੀ ਉਸਨੇ ਆਪਣੀ ਰਸਨਾ ਤੋਂ ਇਹ ਬਚਨ ਕਰ ਦਿੱਤਾ ਕਿ ਮੈਂ ਤੇ ਗੁਰੂ ਦੀ ਦੇਗ ਲੈਣ ਵਾਸਤੇ ਆਇਆ ਹਾਂ, ਹਾਂ ਮੈਂ ਤੇ ਰਿੱਛ ਨਹੀਂ, ਪਰ ਜਿੱਦਾਂ ਦੇ ਬਚਨ ਤੂੰ ਬੋਲਦਾ ਹੈ, ਤੂੰ ਜ਼ਰੂਰ ਅਗਲੇ ਜਨਮ ਦੇ ਵਿੱਚ ਰਿੱਛ ਬਣੇਗਾ। ਸੋ ਪਾਵਨ ਬਾਣੀ ਦੇ ਪ੍ਰਮਾਣ ਹਨ, ਸਾਧ ਬਚਨ ਅਟਲਾਧਾ। ਸੋ ਉਹ ਬਚਨ ਜੋ ਹਨ ਰਸਨਾ ਤੇ ਨਾਮ ਚੱਲ ਰਿਹਾ ਸੀ ਤੇ ਸੰਗਤ ਦੇ ਰੂਪ ਦੇ ਵਿੱਚ ਹੀ ਉਹ ਆਇਆ ਸੀ, ਉਹ ਬਚਨ ਉਸ ਦੇ ਅਟਲ ਹੋ ਗਏ ਨੇ। ਇਸ ਕਰਕੇ ਤੇਰੇ ਪਿਤਾ ਨੂੰ ਰਿੱਛ ਦੀ ਜੂਨੀ ਪ੍ਰਾਪਤ ਹੋਈ ਹੈ। ਸੋ ਗੁਰੂ ਸਾਹਿਬ ਜੀ ਨੇ ਉਧਾਰ ਕਿਸ ਤਰ੍ਹਾਂ ਕੀਤਾ? ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਇਹ ਆਪਾਂ ਬਚਨ ਪੱਕਾ ਕਰੀਏ ਕਿ ਗੁਰੂ ਦੀ ਸੰਗਤ ਦੇ ਵਿੱਚ ਜਦੋਂ ਕਦੇ ਵੀ ਜਾਈਏ, ਕਦੀ ਏਦਾਂ ਦਾ ਬਚਨ ਆਪਣੇ ਮੁਖ ਤੋਂ ਨਾ ਬੋਲੀਏ ਜਿਸ ਦਾ ਜਵਾਬ ਸੁਣ ਕੇ ਸਾਡਾ ਨੁਕਸਾਨ ਹੋ ਜਾਵੇ ਜਾਂ ਕਿਸੇ ਨੂੰ ਮੰਦਾ ਆਖੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੇ ਪਾਵਨ ਬਾਣੀ ਦੇ ਅੰਦਰ ਸਮਝਾ ਦਿੱਤਾ ਹੈ ਕਿ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਸੋ ਜਦੋਂ ਆਪਾਂ ਗੁਰੂ ਕੀ ਸੰਗਤ ਦੇ ਵਿੱਚ ਗੁਰੂ ਦਾ ਭੈ ਰੱਖ ਕੇ ਜਾਵਾਂਗੇ, ਸੰਗਤ ਦੇ ਪਾਸੋਂ ਅਸੀਸਾਂ ਲੈ ਕੇ ਆਵਾਂਗੇ, ਫੇਰ ਸਾਡਾ ਭਲਾ ਹੈ। ਜੇ ਆਪਾਂ ਕੋਈ ਸੰਗਤ ਵਿੱਚ ਜਾ ਕੇ ਭੈੜਾ ਕਰਮ ਕਰ ਦਿੱਤਾ ਤੇ ਸੰਗਤ ਵਿੱਚੋਂ ਕੋਈ ਬਚਨ ਸਾਨੂੰ ਭੈੜਾ ਮਿਲ ਗਿਆ, ਉਹਦਾ ਫਿਰ ਗੁਰੂ ਵੀ ਕੋਈ ਜੋ ਹੈ ਉਹ ਤੋੜ ਨਹੀਂ ਕਰ ਸਕਦਾ, ਸੰਗਤ ਦਾ ਆਖਿਆ ਗੁਰੂ ਨਹੀਂ ਮੋੜ ਸਕਦਾ। ਇਤਿਹਾਸਾਂ ਤੋਂ ਆਪ ਜੀ ਵਾਕਬ ਜੇ। ਜੇ ਸੰਗਤ ਨੇ ਆਖ ਦਿੱਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿ ਸਤਿਗੁਰੂ ਜੀ ਤੁਸੀਂ ਇਸ ਚੰਦੂ ਦੀ ਬੇਟੀ ਦਾ ਰਿਸ਼ਤਾ ਨਹੀਂ ਲੈਣਾ, ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਸੰਗਤ ਨੂੰ ਪਹਿਲਾਂ ਰੱਖਿਆ ਹੈ। ਜੇ ਸੰਗਤ ਨੇ ਅਰਦਾਸ ਬੇਨਤੀ ਕਰ ਦਿੱਤੀ ਤਾਰਾ ਰਾਣੀ ਵਾਸਤੇ ਕਿ ਇਹਦੀ ਖੜਾਂ ਜੋ ਹੈ ਇਹ ਵਾਪਸ ਆ ਜਾਵੇ, ਤਾਂ ਉਹ ਆ ਗਈ, ਇਹ ਅਟਲ ਹੈ। ਜੇ ਸੰਗਤ ਦੇ ਵਿੱਚ ਭੂਮੀਏ ਚੋਰ ਦੇ ਕਹਿਣ ਤੇ ਰਾਜੇ ਨੇ ਬੇਨਤੀ ਕੀਤੀ ਕਿ ਘਰ ਸੰਤਾਨ ਹੋਏ, ਉਹਦੇ ਘਰ ਸੰਤਾਨ ਹੋ ਗਈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸੰਗਤ ਦੇ ਵਿੱਚੋਂ ਬੋਲੇ ਹੋਏ ਬਚਨ ਅਟਲ ਹੋ ਜਾਂਦੇ ਨੇ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਸੰਗਤ ਦੀ ਮਰਿਆਦਾ ਚਲਾਈ ਹੈ ਕਿ ਸੰਗਤ ਵਿੱਚ ਬੇਨਤੀ ਕਰਿਆ ਕਰੋ। ਇੰਨੀ ਸੰਗਤ ਦੇ ਵਿੱਚੋਂ ਸੱਚੇ ਦਿਲੋਂ ਕਿਸੇ ਨੇ ਵੀ ਬੇਨਤੀ ਕਰ ਦਿੱਤੀ ਤੇ ਇੱਕ ਦੀ ਵੀ ਦਿਲੋਂ ਹੋ ਗਈ, ਗੁਰੂ ਨੂੰ ਪ੍ਰਵਾਨ ਹੋ ਜਾਣੀ ਹੈ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਹੁਣ ਸਾਰੀ ਵਾਰਤਾ ਉਸ ਵੇਲੇ ਭਾਈ ਕੀਰਤਨੀਏ ਨੂੰ ਦੱਸ ਕੇ, ਸੰਗਤ ਨੂੰ ਦੱਸ ਕੇ ਹੁਣ ਉਸ ਕਲੰਦਰ ਨੂੰ ਆਖਿਆ ਕਿ ਕਲੰਦਰ, ਇਹ ਰਿੱਛ ਤੂੰ ਜਿੰਨੇ ਦਾ ਵੀ ਮੁੱਲ ਵੇਚਣਾ ਹੈ ਸਾਨੂੰ ਵੇਚ ਦੇ, ਇਹ ਰਿੱਛ ਹੁਣ ਅਸੀਂ ਤੈਨੂੰ ਨਹੀਂ ਦੇਣਾ। ਸੋ ਉਸ ਕਲੰਦਰ ਨੇ ਆਪਣੀ ਮਨ ਭਾਉਂਦੀ ਕੀਮਤ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲੋਂ ਲੈ ਲਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਸ ਕਲੰਦਰ ਦੇ ਕੋਲੋਂ ਉਸ ਰਿੱਛ ਨੂੰ ਮੁੱਲ ਲੈ ਕੇ ਉਸ ਦਾ ਉਧਾਰ ਕਰ ਦਿੱਤਾ। ਫਿਰ ਸਾਧ ਸੰਗਤ ਜੀਓ, ਉਹ ਰਿੱਛ ਦੀ ਜਦੋਂ ਇਹ ਜੂਨੀ ਖਤਮ ਹੋਈ, ਅੱਗੇ ਵਾਸਤੇ ਉਹ ਚੁਰਾਸੀ ਲੱਖ ਜੂਨ ਤੋਂ ਮੁਕਤ ਹੋ ਗਿਆ। ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਦੇ ਉੱਪਰ ਕਿਰਪਾ ਕਰ ਦਿੱਤੀ। ਸੋ ਸਾਧ ਸੰਗਤ ਜੀਓ, ਇਹ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ, ਸਤਿਗੁਰਾਂ ਦੀਆਂ ਬਖਸ਼ਿਸ਼ਾਂ ਰਹਿਮਤਾਂ, ਜੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਸਿੱਖ ਆਪਣੀ ਭੁੱਲ ਕਰਕੇ ਚੁਰਾਸੀ ਦੇ ਗੇੜ ਵਿੱਚ ਵੀ ਪੈ ਜਾਵੇ ਨਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇੰਨੇ ਬਖਸ਼ਿੰਦ ਬਖਸ਼ਣਹਾਰ ਹਨ ਕਿ ਉਸ ਨੂੰ ਚੁਰਾਸੀ ਦੇ ਗੇੜ ਦੇ ਵਿੱਚੋਂ ਵੀ ਕੱਢ ਲੈਂਦੇ ਨੇ। ਗੁਰੂ ਸਾਹਿਬ ਜੀ ਨੇ ਇਹ ਕਰਕੇ ਵਿਖਾਲ ਦਿੱਤਾ ਤੇ ਸਾਰੀਆਂ ਹੀ ਸੰਗਤਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਪ੍ਰਸ਼ੰਸਾ ਕਰ ਰਹੀਆਂ ਨੇ। ਸਾਰੀਆਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਖ ਰਹੀਆਂ ਨੇ। ਸੋ ਜੇ ਇਤਿਹਾਸਕ ਸਾਖੀ ਆਪ ਜੀ ਨੂੰ ਚੰਗੀ ਲੱਗੀ ਹੈ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ, ਲਾਈਕ ਜ਼ਰੂਰ ਕਰਨਾ ਅਤੇ ਅੱਗੇ ਵਾਸਤੇ ਆਪਣੇ ਕੀਮਤੀ ਵਿਚਾਰ ਕਮੈਂਟਾਂ ਦੇ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪਾਂ ਆਪ ਜੀ ਦੇ ਸੁਝਾਵਾਂ ਅਨੁਸਾਰ ਬਣਾ ਸਕੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji sadhpur vale subscribe ਨਹੀਂ ਕੀਤਾ, ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਛੇਤੀ ਤੋਂ ਛੇਤੀ ਪਹੁੰਚ ਸਕੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਰਬੱਤ ਗੁਰੂ ਕੀਆਂ ਸੰਗਤਾਂ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਸੰਗਤਾਂ ਦੀਆਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।